ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਕੱਲ੍ਹ ਆਪਾਂ ਪ੍ਰਕਾਸ਼ ਦਿਹਾੜਾ ਮਨਾਇਆ। ਸ਼ਬਦ ਬੜੀ ਥਾਵਾਂ 'ਤੇ ਪੜ੍ਹਿਆ ਗਿਆ, ਲਗਭਗ ਕਈ ਕਈ ਵਾਰ ਪੜ੍ਹਿਆ ਗਿਆ ਕਿ ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਔਰ ਪੜ੍ਹਦੇ ਜਦੋਂ ਵਿਚਾਰ ਕੀਤੀ ਕਿ ਮਰਦ ਅਗੰਮੜਾ ਕਿਵੇਂ ਹੈ, ਦੇਖੋ ਇੰਨੀ ਗੱਲ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਪਿਤਾ ਦੇ ਨੌ ਸਾਲ ਦੀ ਉਮਰ ਦੇ ਵਿੱਚ ਆਪਣੇ ਹੱਥੀਂ ਆਪਣੇ ਮੂੰਹ ਤੋਂ ਕਹਿਣਾ ਕਿ ਜਾਓ ਜਾ ਕੇ ਸੀਸ ਦਿਓ। ਦੋ ਸਾਹਿਬਜ਼ਾਦੇ ਜਿਹੜੇ ਸ਼ਹੀਦ ਚਮਕੌਰ ਦੀ ਗੜ੍ਹੀ ਦੇ ਵਿੱਚ ਹੁੰਦੇ ਨੇ, ਉਹਨਾਂ ਸਰੀਰਾਂ ਦੇ ਲਾਸ਼ਾਂ ਦੇ ਕੋਲੋਂ ਲੰਘ ਜਾਣਾ ਤੇ ਦਇਆ ਸਿੰਘ ਨੂੰ ਕਹਿਣਾ ਕਿ ਦਇਆ ਸਿੰਘ ਮਿੱਟੀ ਦੇ ਨਾਲ ਮੂੰਹ ਨਹੀਂ ਕਰੀਦਾ। ਇਸ ਕਰਕੇ ਤੇ ਉਹ ਅਗੰਮੜੇ ਹੈ ਹੀ। ਪਰ ਜਦੋਂ ਸਤਿਗੁਰੂ ਜੀ ਦੇ ਆਪਣੇ ਪਾਵਨ ਬਚਨ ਦੇਖੋ ਪੜ੍ਹੇ ਕਿ ਮਰਦ ਅਗੰਮੜਾ ਕਿਹਾ ਕਿਉਂ ਜਾਂਦਾ ਹੈ। ਹਿਮਾਚਲ ਦੇ ਵਿੱਚ ਪਾਉਂਟਾ ਸਾਹਿਬ ਜੀ ਦੇ ਆਪ ਨੇ ਲਗਭਗ ਦਰਸ਼ਨ ਕੀਤੇ ਹੋਣਗੇ ਸਭ ਨੇ, ਜਿੱਥੇ ਭੰਗਾਣੀ ਦਾ ਯੁੱਧ ਹੁੰਦਾ ਹੈ। ਇਸ ਯੁੱਧ ਤੋਂ ਪਹਿਲਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਚਾਰ ਕੁ ਸਿੰਘ ਸਨ। ਜਦੋਂ ਜਾਂਦੇ ਨੇ ਸਹਿ ਸੁਭਾਅ ਤੇ ਹਰੀ ਚੰਦ ਜਿਹੜਾ ਹੰਡੂਰੀ ਰਾਜਾ ਹੈ, ਉਹਦੇ ਨਾਲ ਹਜ਼ਾਰਾਂ ਹੀ ਫੌਜੀ ਨੇ, ਕੁਝ ਮੁਗਲ ਸੈਨਿਕ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਘੇਰ ਲੈਂਦੇ ਨੇ ਜੀ। ਸੁੱਖ ਸਾਗਰ ਤੇ ਮਰਦ ਅਗੰਮੜਾ ਥੋੜ੍ਹੀ ਜਿਹੀ ਵਿਚਾਰ ਕਰਨੀ ਹੈ। ਹੁਣ ਇੱਕ ਪਾਸੇ ਸਿਰਫ ਚਾਰ ਸਿੰਘ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਾਰ ਫਿਰ ਖੁੱਲ੍ਹੇ ਮੈਦਾਨ ਦੇ ਵਿੱਚ ਘੇਰਾ ਪਾਇਆ ਤੇ ਹਰੀ ਸਿੰਘ ਜਿਹੜਾ ਹਰੀ ਚੰਦ ਹੰਡੂਰੀ ਰਾਜਾ ਹੈ, ਇਹ ਬੜਾ ਖੁਸ਼ ਗੁਰੂ ਸਾਹਿਬ ਦੇ ਸਾਹਮਣੇ ਆਇਆ, ਕਿਉਂਕਿ ਘੇਰਾ ਪਾ ਕੇ ਨੇ ਸਮਝ ਲਿਆ ਕਿ ਗੁਰੂ ਸਾਹਿਬ ਜੀ ਤੋਂ ਹੁਣ ਮਾਰੇ ਜਾਣਗੇ। ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਭਾਵੇਂ ਉਹ ਸ਼ਬਦ ਦੇਖੋ ਜੀ ਨਹੀਂ ਸਨ ਲਾਉਂਦੇ, ਪਰ ਅਸੀਂ ਤਾਂ ਜੀ ਕਰਕੇ ਲਾਵਾਂਗੇ ਨਾ, ਕਿ ਮੈਂ ਤੁਹਾਡੇ ਬਾਰੇ ਬੜਾ ਸੁਣਿਆ ਕਿ ਤੁਸੀਂ ਬੜੇ ਬਹਾਦਰ ਹੋ, ਤੁਹਾਡੇ ਪਿਤਾ ਦਾ ਨਾਮ ਵੀ ਤੇਗ ਬਹਾਦਰ ਸੀ ਤੇ ਸੁਣਿਆ ਤੁਸੀਂ ਵੀ ਬੜੇ ਬਹਾਦਰ ਹੋ, ਸੁਣਿਆ ਕਿ ਤੁਹਾਡਾ ਨਿਸ਼ਾਨਾ ਬੜਾ ਪੱਕਾ ਹੈ, ਪਰ ਹੁਣ ਤੁਸੀਂ ਘੇਰੇ ਦੇ ਵਿੱਚ ਹੋ, ਇਹ ਗੱਲ ਤੇ ਪੱਕੀ ਕਿ ਹੁਣ ਤੁਸੀਂ ਬਚ ਕੇ ਤੇ ਜਾ ਨਹੀਂ ਸਕਦੇ। ਉਹਨੂੰ ਹੰਕਾਰ ਦੇ ਵਿੱਚ ਕਹਿੰਦਾ, ਗੁਰੂ ਸਾਹਿਬ ਜੀ ਨੂੰ ਕਹਿੰਦਾ ਤੁਸੀਂ ਬਚ ਕੇ ਤੇ ਜਾ ਨਹੀਂ ਸਕਦੇ, ਪਰ ਮੈਂ ਤੁਹਾਡੀ ਬਹਾਦਰੀ ਸੂਰਬੀਰਤਾ ਵੇਖਣਾ ਚਾਹੁੰਦਾ ਕਿ ਥੋੜ੍ਹੀ ਜਿਹੀ ਵਿਖਾਓ ਤੇ ਸਹੀ ਕਿ ਤੁਹਾਡੇ ਕੋਲ ਕੋਈ ਹੈ ਵੀ ਕਿ ਲੋਕੀ ਐਵੇਂ ਗੱਲਾਂ ਕਰਦੇ ਨੇ। ਮੈਂ ਬਹਾਦਰੀ ਵੇਖਣਾ ਚਾਹੁੰਦਾ, ਤੁਸੀਂ ਆਪਣਾ ਤੀਰ ਚਲਾਓ।
ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਸੁੱਖ ਸਾਗਰ ਗੁਰ ਪਾਇਆ, ਸੁੱਖਾਂ ਦੇ ਸਾਗਰ ਨੇ ਫਿਰ ਬਚਨ ਕੀਤੇ। ਕਹਿੰਦੇ ਹਰੀ ਚੰਦ ਤੀਰ ਤੂੰ ਚਲਾ, ਕਿਉਂਕਿ ਹਜੇ ਜਿਹੜੇ ਸੰਤ ਨੇ ਉਹ ਸੁੱਖਾਂ ਦੇ ਸਾਗਰ ਵਿੱਚ, ਸ਼ਾਂਤੀ ਦੇ ਸਾਗਰ ਦੇ ਵਿੱਚ ਨੇ। ਹਜੇ ਫਕੀਰ ਨੂੰ ਜੋਸ਼ ਨਹੀਂ ਆਇਆ ਵੀ ਪਹਿਲਾਂ ਤੀਰ ਤੂੰ ਚਲਾ, ਤੇਰੇ ਮਨ ਦੇ ਵਿੱਚ ਵੀ ਨਾ ਨਾ ਰਹਿ ਜੇ ਕੋਈ। ਔਰ ਇਹ ਜਿਹੜਾ ਹਰੀ ਚੰਦ ਹੰਡੂਰੇ ਹੈ ਉਸ ਵੇਲੇ ਨਾਲੇ ਤੇ ਖੁਸ਼ ਵੀ ਹੋਇਆ ਕਿ ਨਾਲੇ ਇਹ ਸੋਚਦਾ ਕਿ ਗੁਰੂ ਸਾਹਿਬ ਜੀ ਦੇ ਬਾਰੇ ਸੁਣਿਆ ਸੀ ਕਿ ਇਹ ਤੇ ਬੜੇ ਵੱਡੇ ਰਾਜਨੀਤਿਕ ਵੀ ਨੇ, ਇਹ ਰਣਨੀਤੀ ਵੀ ਜਾਣਦੇ ਨੇ, ਜੰਗ ਦੀ ਨੀਤੀ ਵੀ ਜਾਣਦੇ ਨੇ, ਪਰ ਜਿਵੇਂ ਇਹਨਾਂ ਨੇ ਮੌਕਾ ਮੈਨੂੰ ਦੇ ਦਿੱਤਾ, ਮੈਨੂੰ ਤਾਂ ਲੱਗਦਾ ਕੁਝ ਵੀ ਨਹੀਂ ਜਾਣਦੇ। ਔਰ ਉੱਥੇ ਬੋਲ ਜਿਹੜੇ ਨੇ, ਬੋਲ ਜਿਹੜੇ ਮਾੜੇ ਵੀ ਬੋਲੇ ਜੀ, ਪਰ ਆਪਾਂ ਨਹੀਂ ਬੋਲਣੇ। ਅੰਦਰੋਂ ਅੰਦਰ ਖੁਸ਼ ਹੈ ਕਿ ਗੁਰੂ ਸਾਹਿਬ ਜੀ ਨੀਤੀ ਦੇ ਬਾਰੇ ਕੁਝ ਵੀ ਨਹੀਂ ਜਾਣਦੇ, ਇਹ ਸਿਆਣੇ ਨਹੀਂ, ਇਹ ਤੇ ਮੂਰਖ ਹੀ ਲੱਗਦੇ ਨੇ ਕਿ ਮੌਕਾ ਮੈਨੂੰ ਦਿੰਦੇ ਨੇ। ਹਰੀ ਚੰਦ ਤੇ ਮੌਕਾ ਇਸ ਕਰਕੇ ਦਿੰਦਾ ਕਿ ਹਰੀ ਚੰਦ ਨੇ ਪੂਰੇ ਸਰੀਰ ਦੇ ਉੱਤੇ ਲੋਹੇ ਦਾ ਸੰਜੋਗ ਪਾਇਆ ਹੋਇਆ ਹੈ, ਛਾਤੀ ਦੇ ਉੱਤੇ ਢਾਲ ਬੰਨੀ ਹੋਈ ਸਾਹਮਣੇ, ਸਿਰ ਦੇ ਉੱਤੇ ਲੋਹੇ ਦਾ ਟੋਪ ਹੈ ਕਿ ਮੈਂ ਤੇ ਮੌਕਾ ਤਾਂ ਦਿੱਤਾ, ਮੈਂ ਤੇ ਪੈਰਾਂ ਤੋਂ ਲੈ ਕੇ ਸਿਰ ਤੱਕ ਲੋਹੇ ਨਾਲ ਜਕੜਿਆ ਪਿਆ। ਪਰ ਸਤਿਗੁਰੂ ਜੀ ਨੇ ਬਹੁਤਾ ਸੰਜੋਗ ਵੀ ਕੋਈ ਨਹੀਂ ਪਾਇਆ, ਮੱਥਾ ਵੀ ਨੰਗਾ ਹੈ, ਮੂੰਹ ਵੀ ਨੰਗਾ ਹੈ, ਪਰ ਛਾਤੀ ਦੇ ਉੱਤੇ ਤੇ ਭਾਵੇਂ ਚਲੋ ਸਤਿਗੁਰੂ ਜੀ ਨੇ ਭਾਵੇਂ ਕਮਰ ਕਸਾ ਕੀਤਾ ਪੇਟ ਦੇ ਉੱਤੇ, ਪਰ ਸੱਚ ਹੈ ਕਿ ਉਦੋਂ ਛਾਤੀ ਦੇ ਉੱਤੇ ਵੀ ਕੁਝ ਨਹੀਂ ਸੀ। ਪਰ ਗੁਰੂ ਸਾਹਿਬ ਨੇ ਫਿਰ ਵੀ ਮੌਕਾ ਮੈਨੂੰ ਦੇ ਦਿੱਤਾ। ਹੁਣ ਇਹ ਨਾਲੇ ਤੇ ਖੁਸ਼ ਹੋਵੇ, ਇਹ ਸਤਿਗੁਰੂ ਜੀ ਦੇ ਆਪਣੇ ਬਚਨ ਨੇ ਜੀ ਬਚਿੱਤਰ ਨਾਟਕ ਦੇ, ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਦਸਮ ਗ੍ਰੰਥ ਦੇ ਬਚਨ ਨੇ। ਉੱਥੇ ਸਤਿਗੁਰੂ ਜੀ ਕਹਿੰਦੇ ਨੇ, ਹਰੀ ਚੰਦ ਕੋਪੇ ਕਮਾਣੰ ਸੰਭਾਰੰ, ਪ੍ਰਥਮ ਬਾਜੀਅੰਗ ਤਾਣ ਬਾਣ ਪ੍ਰਹਾਰੰ। ਹਰੀ ਚੰਦ ਗੁੱਸੇ ਦੇ ਵਿੱਚ ਆਇਆ, ਆਪਣੇ ਤੀਰ ਕਮਾਨ ਨੂੰ ਸੰਭਾਲਿਆ। ਪਹਿਲਾ ਨਿਸ਼ਾਨਾ ਸਤਿਗੁਰੂ ਜੀ ਲਿਖਦੇ ਨੇ ਕਿ ਮਾਰਿਆ ਨਿਸ਼ਾਨਾ ਉਹਨੇ ਬੰਨਿਆ ਛਾਤੀ ਦਾ, ਕਿ ਇਵੇਂ ਲੱਗੇ ਛਾਤੀ ਦੇ ਵਿੱਚ ਤੀਰ ਮਾਰਨਾ। ਪਰ ਹਰੀ ਚੰਦ ਦੇ ਅੰਦਰ ਮਨ ਦੇ ਸ਼ੰਕਾ ਆ ਗਈ ਕਿ ਛਾਤੀ ਤੋਂ ਤੇ ਹੋ ਸਕਦਾ ਤੀਰ ਕਿਤੇ ਸੱਜੇ ਖੱਬੇ ਨਿਕਲ ਜੇ, ਨਿਸ਼ਾਨਾ ਨਾ ਵੱਜੇ। ਪਰ ਇਹਨੇ ਸੁਣਿਆ ਸੀ ਕਿ ਗੁਰੂ ਸਾਹਿਬ ਦਾ ਜਿਹੜਾ ਘੋੜਾ ਹੈ ਨਾ, ਮੈਂ ਪਹਿਲਾ ਤੀਰ ਘੋੜੇ ਨੂੰ ਮਾਰਾਂ ਤੇ ਘੋੜੇ ਨੂੰ ਮਾਰ ਸੁੱਟਾਂ, ਕਿ ਇਹਨਾਂ ਦਾ ਘੋੜਾ ਤੇ ਸੁਣਿਆ ਇੰਨਾ ਤੇਜ਼ ਹੈ, ਇਹ ਪਹਾੜਾਂ ਦੇ ਉੱਤੇ ਵੀ ਭੱਜਿਆ ਹੀ ਜਾਂਦਾ, ਇਵੇਂ ਭੱਜਦਾ ਜਿਵੇਂ ਉੱਡਦਾ ਹੀ ਜਾਂਦਾ। ਕਿਤੇ ਇਹ ਨਾ ਹੋਵੇ ਗੁਰੂ ਸਾਹਿਬ ਜੀ ਘੋੜੇ ਨੂੰ ਛੇੜਨ ਭਜਾਉਣ ਤੇ ਭੱਜ ਜਾਣ। ਨਿਸ਼ਾਨਾ ਛਾਤੀ ਦਾ ਬੰਨਿਆ ਔਰ ਗੁਰੂ ਸਾਹਿਬ ਜੀ ਆਪ ਲਿਖਦੇ ਨੇ ਮਾਰਿਆ ਆਪਣੇ ਵੱਲੋਂ ਘੋੜੇ ਨੂੰ, ਪਰ ਸਤਿਗੁਰੂ ਜੀ ਕਹਿੰਦੇ ਹੋਇਆ ਹੈ ਕਿ ਨਾ ਉਹ ਛਾਤੀ ਤੇ ਲੱਗਿਆ ਨਾ ਘੋੜੇ ਤੇ ਲੱਗਿਆ। ਨਿਸ਼ਾਨਾ ਮਾਰਿਆ ਗੁਰੂ ਸਾਹਿਬ ਦੇ ਸਿਰ ਦੇ ਉੱਤੋਂ ਦੀ ਨਿਕਲ ਗਿਆ, ਕਿਉਂਕਿ ਘੋੜਾ ਉੱਚਾ ਹੋ ਗਿਆ, ਘੋੜੇ ਨੇ ਛਾਲ ਮਾਰੀ ਜਾਂ ਉਹ ਨੀਵਾਂ ਹੋ ਗਿਆ।
ਇਹ ਜਿਹੜਾ ਤੀਰ ਸੀ ਸਿਰ ਦੇ ਉੱਤੋਂ ਦੀ ਲੰਘ ਗਿਆ। ਇੱਥੇ ਹਰੀ ਚੰਦ ਨੇ ਫਿਰ ਸੋਚਿਆ ਕਿ ਨੀਤੀ ਤੇ ਹੀ ਕਹਿੰਦੀ ਹੈ ਕਿ ਪਹਿਲਾਂ ਸਗੋਂ ਮੈਂ ਮੌਕਾ ਦਿੱਤਾ ਸੀ, ਇਹਨਾਂ ਨੇ ਮੈਨੂੰ ਦੇ ਦਿੱਤਾ, ਹੁਣ ਤੀਰ ਮੇਰਾ ਖਾਲੀ ਗਿਆ ਹੈ ਤੇ ਹੁਣ ਮੌਕਾ ਇਹਨਾਂ ਨੂੰ ਦੇਣਾ ਪੈਣਾ ਹੈ। ਪਰ ਹੰਕਾਰ ਦੇ ਵਿੱਚ ਫਿਰ ਵੀ ਮੱਤਿਆ ਹੋਇਆ ਕਹਿੰਦਾ ਚਲੋ ਗੁਰੂ ਜੀ ਹੁਣ ਤੁਸੀਂ ਵਾਰ ਕਰੋ। ਸੋਚਦਾ ਮੇਰੇ ਕਿੱਥੇ ਵੱਜਣਾ ਹੈ। ਔਰ ਸੁੱਖ ਦੇ ਸਾਗਰ ਸਤਿਗੁਰੂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਫਿਰ ਕਹਿੰਦੇ ਨੇ ਕਿ ਹਰੀ ਚੰਦ ਹਜੇ ਵੀ ਫਕੀਰ ਜਿਹੜੇ ਨੇ ਸ਼ਾਂਤੀ ਦੇ ਸਾਗਰ ਵਿੱਚ ਨੇ, ਫਕੀਰ ਨੂੰ ਹਜੇ ਵੀ ਜੋਸ਼ ਨਹੀਂ ਆਇਆ, ਤੂੰ ਇੱਕ ਕੰਮ ਕਰ, ਇੱਕ ਤੀਰ ਹੋਰ ਚਲਾ। ਹੁਣ ਇੱਥੇ ਜਿਹੜਾ ਸੀ ਹਰੀ ਚੰਦ ਉਹ ਕੁਝ ਉੱਚੀ ਬੋਲ ਕੇ ਉਹਨੇ ਬੋਲ ਵੀ ਸੁਣਾਏ ਪੁੱਠੇ ਸਿੱਧੇ, ਤੇ ਨਾਲ ਦੇ ਨੂੰ ਕਹਿੰਦਾ ਇਹਨਾਂ ਨੂੰ ਸੱਚਮੁੱਚ ਹੀ ਰਣਨੀਤੀ ਬਿਲਕੁਲ ਕੋਈ ਨਹੀਂ ਆਉਂਦੀ ਜੀ। ਮੈਂ ਤੇ ਘੋੜੇ ਨੂੰ ਇਸ ਕਰਕੇ ਮਾਰਨਾ ਚਾਹੁੰਦਾ ਸੀ ਕਿਤੇ ਭੱਜ ਨਾ ਜਾਣ, ਭੱਜਣਾ ਤੇ ਕੀ, ਮੈਨੂੰ ਦੂਸਰਾ ਮੌਕਾ ਫਿਰ ਦਿੰਦੇ ਪਏ ਨੇ। ਔਰ ਉੱਥੇ ਕਹਿੰਦੇ ਕਿ ਹਰੀ ਚੰਦ ਨੇ ਗੁਰੂ ਸਾਹਿਬ ਦੇ ਬੋਲ ਨੇ ਕਿ ਦੁੱਤੀਆ ਤਾਕ ਕੇ ਤੀਰ ਮੋਕੋ ਚਲਾਇਓ, ਦੂਜਾ ਤੀਰ ਦਾ ਨਿਸ਼ਾਨਾ ਮੇਰੇ ਵੱਲ ਸਿੱਧੇ ਛਾਤੀ ਵੱਲ ਬੰਨ੍ਹ ਕੇ ਚਲਾਇਆ ਜੀ। ਦੁੱਤੀਆ ਕਹਿੰਦੇ ਤਾਣ ਤਾਕ ਕੇ ਤੀਰ ਮੋਕੋ ਚਲਾਇਓ, ਪਰ ਕਹਿੰਦੇ ਰੱਖਿਓ ਦੈਵ ਮੈਂ ਕਾਨ ਸ਼ਵੈ ਕੇ ਸਿਧਾਇੰ। ਉਸ ਦਈ ਪਰਮਾਤਮਾ ਅਕਾਲ ਪੁਰਖ ਨੇ ਰੱਖਿਆ ਕੀਤੀ। ਕਹਿੰਦੇ ਮੈਂ ਉਹ ਦੂਸਰਾ ਜਿਹੜਾ ਤੀਰ ਸੀ ਛਾਤੀ 'ਚ ਨਹੀਂ ਵੱਜਿਆ, ਕੰਨ ਦੇ ਕੋਲੋਂ ਥੋੜ੍ਹਾ ਜਿਹਾ ਛੂਹ ਕੇ ਲੰਘ ਗਿਆ। ਹੁਣ ਜਦੋਂ ਦੂਸਰਾ ਤੀਰ ਵੀ ਚਲਾਇਆ, ਇਸ ਹਰੀ ਚੰਦ ਹੰਡੂਰੀ ਨੇ ਫਿਰ ਕਿਹਾ ਕਿ ਸਤਿਗੁਰੂ ਜੀ ਹੁਣ ਤੁਹਾਡੀ ਵਾਰੀ, ਹੁਣ ਤੀਰ ਚਲਾਓ। ਪਰ ਸਤਿਗੁਰੂ ਜੀ ਦਾ ਤੀਸਰੀ ਵਾਰੀ ਵੀ ਬਚਨ ਇਹੀ ਸੀ, ਕਹਿੰਦੇ ਫਕੀਰ ਹਜੇ ਵੀ ਸ਼ਾਂਤੀ ਦੇ ਸਾਗਰ ਵਿੱਚ ਹੀ ਨੇ, ਜੋਸ਼ ਹਜੇ ਵੀ ਨਹੀਂ ਫਕੀਰ ਨੂੰ ਆਇਆ। ਕਿ ਹਰੀ ਚੰਦ ਲਾਸਟ ਮੌਕਾ ਹੈ, ਅਖੀਰਲਾ ਮੌਕਾ, ਇੱਕ ਤੀਰ ਹੋਰ ਚਲਾ ਕੇ ਵੇਖ ਲੈ। ਹੁਣ ਇੱਥੇ ਹਰੀ ਚੰਦ ਤੇ ਇੰਨਾ ਹੰਕਾਰ ਦੇ ਵਿੱਚ ਆਇਆ, ਉਹਨੇ ਸੋਚਿਆ ਕਿ ਦੋ ਤੀਰ ਤਾਂ ਖਾਲੀ ਚਲੇ ਗਏ ਨੇ, ਪਰ ਤੀਸਰਾ ਮੌਕਾ ਦਿੰਦੇ ਨੇ, ਹੁਣ ਤੀਸਰਾ ਖਾਲੀ ਥੋੜ੍ਹੀ ਜਾਏਗਾ। ਆਪਣੇ ਆਪ ਦੇ ਵਿੱਚ ਬੜਾ ਨਿਸ਼ਾਨੇਬਾਜ਼ ਬਾਜ਼ ਸੀ ਜੀ। ਔਰ ਜਦੋਂ ਤੀਸਰਾ ਤੀਰ ਫਿਰ ਬੰਨਿਆ, ਨਿਸ਼ਾਨਾ ਮਾਰਿਆ, ਉੱਥੇ ਸਤਿਗੁਰੂ ਜੀ ਨੇ ਬਚਨ ਕਹੇ ਨੇ ਕਿ ਤ੍ਰਿਤੀਆ ਬਾਣ ਮਾਰਿਓ ਸੋ ਪੇਟੀ ਮਝਾਰੰ। ਗੁਰੂ ਸਾਹਿਬ ਨੇ ਲੱਕ ਦੇ ਉੱਤੇ ਪੇਟੀ ਬੰਨੀ ਹੋਈ ਸੀ, ਚਮੜੇ ਦੀ ਪੇਟੀ, ਤੇ ਉੱਤੇ ਉਹਦੇ ਉੱਤੇ ਸੁਨੀਲ ਦਾ ਜਿਹੜਾ ਕੱਪੜਾ ਬੰਨਿਆ ਹੋਇਆ ਹੈ, ਰੇਸ਼ਮੀ ਕੱਪੜਾ। ਔਰ ਪੇਟੀ ਪਹਿਲੇ ਸਰਮ ਸਮੇਂ 'ਚ ਸੂਰਮੇ ਬੰਨ੍ਹਦੇ ਹੁੰਦੇ ਸਨ ਜੀ, ਕਿਉਂਕਿ ਜਦੋਂ ਘੋੜੇ ਨੇ ਭੱਜਣਾ ਹੈ, ਬਹੁਤ ਜ਼ਿਆਦਾ ਤੇਜ਼ ਭੱਜਦਾ ਤੇ ਫਿਰ ਸਰੀਰ ਹਿੱਲਦਾ ਬੜਾ ਹੈ, ਤੇ ਕਈ ਵਾਰੀ ਇੰਨੇ ਜ਼ਿਆਦਾ ਝਟਕੇ ਵੱਜਦੇ ਨੇ ਆਂਦਰਾਂ ਚੜ੍ਹ ਜਾਂਦੀਆਂ ਨੇ ਜੀ।
ਫਿਰ ਉਹ ਪੇਟੀ ਇੰਨੀ ਟੈਟ ਕਰਕੇ ਬੰਨੀ ਹੁੰਦੀ ਸੀ ਕਿ ਜੇ ਸਰੀਰ ਹਿੱਲੇ ਤੇ ਸਰੀਰ ਦੇ ਅੰਗ ਜਾਂ ਆਂਦਰਾਂ ਥੱਲੇ ਉੱਤੇ ਨਾ ਹੋਣ। ਦੂਸਰਾ ਤੀਰ ਇਹਨੇ ਤੱਕ ਕੇ ਪੇਟੀ ਦਾ ਨਿਸ਼ਾਨਾ ਮਾਰਿਆ ਤੇ ਉਹ ਜਾ ਕੇ ਲੱਗਾ ਵੀ ਪੇਟੀ ਦੇ ਵਿੱਚ। ਗੁਰੂ ਸਾਹਿਬ ਜੀ ਉੱਥੇ ਉੱਥੋਂ ਪਾਵਨ ਬਚਨ ਕਹੇ, ਕਹਿੰਦੇ ਤ੍ਰਿਤੀਆ ਬਾਣ ਮਾਰਿਓ ਸੋ ਪੇਟੀ ਮਝਾਰੰ, ਬਿਦੰਗ ਚਿਲਕਤੰ ਦੁਆਨ ਪਾਰੰ ਪਧਾਰੰ। ਚਿਲਕਿਤੰ ਕਹਿੰਦੇ ਨੇ ਜਿਹੜਾ ਉੱਤੇ ਰੇਸ਼ਮੀ ਕੱਪੜਾ ਸੀ ਉਹਨੂੰ ਚੀਰ ਕੇ, ਚਮੜੇ ਦੀ ਜਿਹੜੀ ਅੱਗੇ ਪੇਟੀ ਸੀ, ਬੈਲਟ ਸੀ, ਉਹਨੂੰ ਚੀਰ ਕੇ ਥੋੜ੍ਹਾ ਜਿਹਾ ਸਾਡੇ ਪੇਟ ਦੀ ਚਮੜੀ ਨੂੰ ਚੀਰਿਆ, ਥੋੜ੍ਹੀ ਜਿਹੀ ਚੁੰਝ ਵੱਜੀ ਜੀ। ਉੱਥੇ ਗੁਰੂ ਸਾਹਿਬ ਨੇ ਬਚਨ ਕਹੇ ਨੇ, ਕਹਿੰਦੇ ਚੁੱਭੇ ਚਿੰਚ ਚਰਮੰ ਕਛੂ ਘਾਇ ਨਾ ਆਇੰ। ਬਹੁਤਾ ਜ਼ਖਮ ਨਹੀਂ ਹੋਇਆ, ਥੋੜ੍ਹੀ ਜਿਹੀ ਚੁੰਝ ਜਿਹੜੀ ਕਹਿੰਦੇ ਉਹ ਸਾਡੇ ਪੇਟ ਦੇ ਵਿੱਚ ਚੁੱਭੀ ਜੀ, ਉਹਦੇ 'ਚ ਨਾਲ ਥੋੜ੍ਹਾ ਜਿਹਾ ਖੂਨ ਵੀ ਨਿਕਲਿਆ। ਪਰ ਜਦੋਂ ਚੁੰਝ ਚੁੱਭੀ ਤੇ ਨਾਲੇ ਬਚਨ ਕਹਿ ਦਿੱਤੇ, ਚੁੰਬੇ ਚਿੰਚ ਚਰਮੰ ਕਛੂ ਘਾਇ ਨਾ ਆਇੰ, ਕੈਲੰ ਕੇਵਲੰ ਜਾਣ ਦਾਸ ਬਚਾਇੰ। ਰੱਬ ਨੇ, ਅਕਾਲ ਪੁਰਖ ਵਾਹਿਗੁਰੂ ਨੇ ਆਪਣਾ ਦਾਸ ਜਾਣ ਕੇ ਕਹਿੰਦੇ ਤੀਸਰੇ ਤੀਰ ਤੋਂ ਵੀ ਬਚਾ ਲਿਆ। ਹੁਣ ਜਦੋਂ ਤੀਸਰੀ ਚੁੰਝ ਚੁੱਭੀ ਤਾਂ ਉੱਥੇ ਗੁਰੂ ਸਾਹਿਬ ਨੇ ਫਿਰ ਬਚਨ ਕਹੇ, ਕਹਿੰਦੇ ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ। ਹੁਣ ਸਤਿਗੁਰੂ ਜੀ ਸੁੱਖਾਂ ਦੇ ਸ਼ਾਂਤੀ ਦੇ ਸਾਗਰ ਦੇ ਵਿੱਚੋਂ ਬਾਹਰ ਨਿਕਲੇ। ਕਹਿੰਦੇ ਹੁਣ ਫਕੀਰ ਨੂੰ ਫਿਰ ਇੰਨਾ ਜੋਸ਼ ਆਇਆ ਕਿ ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ, ਕਰੰਗ ਲੈ ਕਮਾਨੰ ਹਨੰਗ ਬਾਣ ਤਾਨੰ। ਹੱਥ ਦੇ ਵਿੱਚ ਕਮਾਨ ਲੈ ਕੇ ਨਿਸ਼ਾਨਾ ਬੰਨ੍ਹ ਕੇ ਸਤਿਗੁਰੂ ਜੀ ਨੇ ਤੀਰ ਛੱਡਿਆ। ਤੇ ਦੇਖੋ ਅੱਗੇ ਫਿਰ ਹੰਕਾਰ ਦੇ ਵਿੱਚ ਸੀ, ਤੀਰ ਵੱਜੇਗਾ ਕਿੱਥੇ? ਗੁਰੂ ਸਾਹਿਬ ਜੀ ਆਪ ਲਿਖਦੇ ਨੇ ਕਿ ਲੋਹੇ ਦਾ ਉੱਤੇ ਟੋਪ ਪਾਇਆ ਹੋਇਆ ਤੇ ਟੋਪ ਇੱਧਰੋਂ ਸਾਰੇ ਪਾਸੋਂ ਬੰਦ ਹੁੰਦਾ ਜੀ, ਪਰ ਨੱਕ ਦੇ ਕੋਲੋਂ ਖੁੱਲ੍ਹਾ ਹੁੰਦਾ ਕਿਉਂਕਿ ਸਾਹ ਵੀ ਲੈਣੀ ਹੁੰਦੀ ਹੈ। ਸਤਿਗੁਰੂ ਜੀ ਨੇ ਤੀਰ ਬੰਨਿਆ, ਸਿੱਧਾ ਨੱਕ ਦੇ ਵਿੱਚ ਮਾਰਿਆ ਔਰ ਨੱਕ ਦੇ ਵਿੱਚੋਂ ਵੱਜ ਕੇ ਸਰੀਰ ਦੇ ਪਿਛਲੇ ਪਾਸੋਂ ਟੋਪ ਨੂੰ ਲੋਹੇ ਨੂੰ ਪਾੜ ਕੇ ਤੀਰ ਨਿਕਲ ਗਿਆ। ਉੱਥੇ ਫਿਰ ਗੁਰੂ ਸਾਹਿਬ ਜੀ ਆਪ ਲਿਖਦੇ ਨੇ ਕਿ ਕਰੰਗ ਲੈ ਕਮਾਨੰ ਹਨੰਗ ਬਾਣ ਤਾਨੰ, ਸਭੈ ਬੇਰ ਧਾਏ ਸੰਗੂਰ ਚਲਾਏ। ਜਿੰਨੇ ਬਾਕੀ ਸੈਨਿਕ ਸਨ ਹਜ਼ਾਰਾਂ ਦੀ ਫੌਜ, ਜਦੋਂ ਹਰੀ ਚੰਦ ਦੇ ਤੀਰ ਆਰ ਪਾਰ ਹੋ ਗਿਆ, ਧਰਤੀ ਤੇ ਤੜਫਦਾ ਹੋਇਆ ਡਿੱਗਿਆ, ਉਹ ਸਾਰੇ ਭੱਜ ਪਏ ਜੀ। ਪਰ ਗੁਰੂ ਸਾਹਿਬ ਜੀ ਕਹਿੰਦੇ ਹੁਣ ਕਿਉਂਕਿ ਫਕੀਰ ਦਾ ਜੋਸ਼ ਜਾਗ ਪਿਆ ਸੀ ਨਾ, ਜੋਸ਼ ਆ ਗਿਆ ਸੀ, ਫਿਰ ਤੀਰਾਂ ਦੇ ਉੱਤੇ ਵਰਖਾ ਕੀਤੀ, ਫਿਰ ਤੀਰ ਰੁਕਣ ਨਹੀਂ ਦਿੱਤੇ।
ਕਹਿੰਦੇ ਤਾਕੈ ਤਾਕ ਬਾਣੰ ਹਾਨਿਓ ਇੱਕ ਜਵਾਨੰ, ਇੱਕੋ ਨੂੰ ਮਾਰਿਆ ਹਲੇ ਤੀਰ। ਤੇ ਕਹਿੰਦੇ ਨੇ ਹਰੀ ਚੰਦ ਮਾਰੇ ਸੋ ਜੋਧਾ ਲਤਾਰੇ, ਰਣੰਗ ਧਿਆਨ ਭਾਗੇ ਸਭੈ ਤਰਾਸ ਪਾਗੇ। ਸਾਰੇ ਡਰਦੇ ਹੋਏ ਰਣ ਨੂੰ ਛੱਡ ਕੇ ਭੱਜੇ। ਤੇ ਉੱਥੇ ਗੁਰੂ ਸਾਹਿਬ ਜੀ ਕਹਿੰਦੇ ਨੇ ਭਈ ਜੀਤ ਮੇਰੀ, ਤੇ ਜੀਤ ਮੇਰੀ ਇਕੱਲੀ ਮੇਰੇ ਕਰਕੇ ਨਹੀਂ, ਭਈ ਜੀਤ ਮੇਰੀ ਕਿਰਪਾ ਕਾਰ ਕੇਰੀ। ਉਹ ਸੁੱਖਾਂ ਦੇ ਸਾਗਰ ਵਿੱਚੋਂ, ਸ਼ਾਂਤੀ ਦੇ ਸਾਗਰ ਵਿੱਚੋਂ ਐਸੇ ਨਿਕਲੇ। ਫਿਰ ਕਹਿੰਦੇ ਰਣੰਗ ਜੀਤ ਆਏ ਜੈਂਗ ਸੇਤ ਗਾਏ, ਜੈ ਜੈਕਾਰ ਦੇ ਜੈਕਾਰੇ ਲੱਗੇ, ਰਣ ਜਿੱਤੇ। ਪਰ ਕਹਿੰਦੇ ਨੇ ਉੱਥੇ ਅੰਧਕਾਰ ਬਰਖੇ ਸਭੈ ਸੋ ਹਰਖੇ, ਧੁੰਦਕਾਰ ਬਰਖੇ। ਕਹਿੰਦੇ ਫਿਰ ਤੀਰ ਇੰਨੇ ਚਲਾਏ ਕਿ ਤੀਰਾਂ ਦੀ ਬਾਰਿਸ਼ ਹੀ ਕਰ ਦਿੱਤੀ, ਫਿਰ ਪਤਾ ਨਹੀਂ ਕਿੰਨੇ ਕੁ ਮਰੇ। ਸੁੱਖਾਂ ਦੇ ਸਾਗਰ ਸਤਿਗੁਰੂ ਜੀ ਦੇਖੋ, ਉਹਨਾਂ ਨੂੰ ਮਰਦ ਗਮੜਾ ਕਹਿਣਾ ਕਿ ਸਾਹਮਣੇ ਦਿਸਦਾ ਹੈ ਕਿ ਸੰਜੋਅ ਵੀ ਕੋਈ ਨਹੀਂ ਪਾਇਆ, ਟੋਪ ਵੀ ਨਹੀਂ ਪਾਏ, ਤੇ ਫਿਰ ਵੀ ਕਹਿਣਾ ਤੀਰ ਹਰੀ ਚੰਦ ਤੂੰ ਮਾਰ। ਇਹ ਸਤਿਗੁਰੂ ਜੀ ਦੀ ਬਹਾਦਰੀ ਦੇਖੋ, ਕਹਿਣਾ ਸੁਣਨਾ ਤੇ ਪੜ੍ਹਨਾ ਤੇ ਗੱਲ ਵੱਖਰੀ ਹੈ, ਪਰ ਇੰਨੀ ਹਿੰਮਤ ਜੁਰਤ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਰ ਸਕਦੇ ਨੇ। ਇੱਕ ਨਹੀਂ, ਦੋ ਨਹੀਂ, ਤਿੰਨ ਤੀਰ ਕਹਿੰਦੇ ਤੂੰ ਚਲਾ।